ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ। ਗੁਰਦੁਆਰਾ ਸ਼੍ਰੀ ਗੁਰੂ ਸਿੰਘ ਨਵੀਨ ਦੇ ਪ੍ਰਧਾਨ ਕਮਲਜੀਤ ਸਿੰਘ ਬੋਬੀ, ਗੁਰਜੀਤ ਸਿੰਘ ਚੱਡੀ ਦੇ ਪਿਤਾ ਅਮਰਜੀਤ ਸਿੰਘ ਜੀ ਦੇ ਸਵਰਗਵਾਸ ਹੋਣ ਉੱਤੇ ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ ਹਰਸਿਮਰਤ ਕੌਰ ਬਾਦਲ, ਕੇਂਦਰੀ ਮੰਤਰੀ ਕੈਬਨਿਟ ਮੰਤਰੀ ਹਰਸਿਮਰਤ ਕੌਰ ਬਾਦਲ ਗ੍ਰਹਿ ਪਹੁੰਚ ਕੇ ਪਰਿਵਾਰ ਨਾਲ ਦੁੱਖ ਦਾ ਘੜੀ ਵਿੱਚ ਹਮਦਰਦੀ ਪ੍ਰਗਟ ਕੀਤੀ। ਇਸ ਮੌਕੇ ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਹਰਸਿਮਰਤ ਕੌਰ ਬਾਦਲ ਪਹੁੰਚੇ ਹਨ ਅਤੇ ਉਹਨਾਂ ਸ਼ਹਿਰ ਵਿੱਚ ਕੀਤੇ ਗਏ ਸੁਰੱਖਿਅਤ। ਉਹਨਾਂ ਨੇ ਕਿਹਾ ਕਿ ਦਸ ਦਿਨਾਂ ਵਿੱਚ ਪੰਜਾਬ ਵਿੱਚ ਨਸ਼ਾ ਕਰਨ ਦੇ ਦਾਅਵੇ ਪੂਰੇ ਨਹੀਂ ਹੋਏ। ਮੈਂ ਕਿਹਾ ਕਿ ਬਠਿੰਡਾ ਦੇ ਪੰਜਾਬ ਪੁਲਿਸ ਦੀ ਬੀਬੀਆਂ ਜਿਸ ਕੋਲ ਇੰਨੀ ਵੱਡੀ ਕੋਠੀ ਹੈ, ਨਸ਼ੇ ਦੀ ਤਸਕਰੀ ਕਰਦੀ ਫੜੀ ਗਈ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਇੱਕ ਨੌਜਵਾਨ ਨੂੰ ਧੱਕਾ ਕੀਤਾ ਗਿਆ ਤੇ ਕਰੰਟ ਲਗਾ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਜਿੱਥੇ ਉਹਨਾਂ ਨੇ ਪੰਜਾਬ ਸਰਕਾਰ ਤੇ ਸਿੱਧੇ ਤਿੱਖੇ ਸਵਾਲ ਕੀਤੇ, ਉੱਥੇ ਪਰਿਵਾਰ ਨਾਲ ਦੁੱਖ ਪ੍ਰਗਟਾਵਾ ਕਰਨ ਲਈ ਪਹੁੰਚੇ ਹੋਏ ਸਨ ਅਤੇ ਇਸ ਮੌਕੇ ਤੇ ਉਹਨਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੰਜਾਬ ਵਿੱਚ ਬੇਰੁਜ਼ਗਾਰੀ ਵੱਧ ਗਈ ਹੈ, ਕਿਸੇ ਨੌਜਵਾਨ ਰੋਜ਼ਗਾਰ ਨਹੀਂ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਹਮੇਸ਼ਾ ਮੌਜੂਦਾ ਭਗਵੰਤ ਮਾਨ ਸਰਕਾਰ ਝੂਠੇ ਕਸਮਾਂ ਖਾਂਦੀਆਂ ਹਨ ਖਾਧੀਆਂ ਹਨ, ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਬੇਸ ਬੇਕਸੂਰੇ ਨੌਜਵਾਨ ਐਨਕਾਊਂਟਰ ਕੀਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਹਰ ਇੱਕ ਬੀਬੀ ਨੂੰ ਇੱਕ ਹਜ਼ਾਰ ਰੁਪਏ ਦੇਣ ਦਾ ਵਾਅਦਾ ਝੂਠਾ ਸਾਬਤ ਹੋ ਗਿਆ ਹੈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਹੱਕ ਖੋਹੇ ਜਾ ਰਹੇ ਹਨ, ਜ਼ਮੀਨਾਂ ਦੀ ਲੁੱਟੀ ਲੁੱਟੀਆਂ ਜਾ ਰਹੀਆਂ ਹਨ, ਪੰਜਾਬ ਵਿੱਚ ਗੈਂਗਸਟਰਵਾਦ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਹਮੇਸ਼ਾ ਤੋਂ ਹੀ ਜਨਤਕ ਵਿਕਾਸ ਅਤੇ ਪੰਜਾਬ ਦੇ ਲੋਕਾਂ ਦੀ ਇਕਜੁੱਟਤਾ ਦਾ ਸਰਕਾਰ ਦੀ ਕੂਟਨੀਤੀ ਹੈ ਵਿਰੁੱਧ ਆਵਾਜ਼ ਬੁਲੰਦ ਕਰਨ ਵਿੱਚ ਅਪੀਲ ਕੀਤੀ ਹੈ। ਇਸ ਮੌਕੇ ਤੇ ਅਕਾਲੀ ਦਲ ਦੇ ਮੁੱਖ ਪਹੁੰਚੇ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਦੁੱਖ ਪਰਿਵਾਰ ਦੇ ਨਾਲ ਦੁੱਖ ਦਾ ਪ੍ਰਗਟਾਵਾ ਕਰ ਰਹੇ ਹਨ ਅਤੇ ਇਸ ਮੌਕੇ ਹੋਰ ਕੀ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਦਿਨੋਂ ਦਿਨ ਪੰਜਾਬ ਵਿੱਚ ਮਾਹੌਲ ਖਰਾਬ ਹੁੰਦਾ ਜਾ ਰਿਹਾ ਹੈ, ਇਸ ਬਾਰੇ ਤੁਹਾਡਾ ਕੀ ਕਹਿਣਾ ਹੈ ਜੀ?
ਜਿਹੜਾ ਪੰਜਾਬ ਦੇ ਅੱਜ ਦੇ ਹਾਲਾਤ ਨੇ, ਉਹ ਤੁਸੀਂ ਇਤਿਹਾਸ ਨੂੰ ਦੇਖ ਲਓ, ਇੰਨੇ ਮਾੜੇ ਹਾਲਾਤ ਕਦੇ ਨਹੀਂ ਹੋਏ। ਅੱਜ ਭਾਵੇਂ ਕੋਈ ਸ਼ਹਿਰ ਲੈ ਲਓ, ਕੋਈ ਪਿੰਡ ਲੈ ਲਓ, ਕੋਈ ਬਾਜ਼ਾਰ ਲੈ ਲਓ, ਨਾ ਕੋਈ ਵਪਾਰੀ ਆਪਣੇ ਦੁਕਾਨ 'ਚ ਸੁਰੱਖਿਅਤ, ਨਾ ਆਪਦੇ ਦਫ਼ਤਰ 'ਚ ਸੁਰੱਖਿਅਤ। ਹੁਣ ਤਾਂ ਘਰਾਂ ਦੇ ਅੰਦਰ ਵੜ ਵੜ ਕੇ ਬੀਬੀਆਂ ਨੂੰ ਵੀ ਭਾਵੇਂ ਬਾਲੀਆਂ ਛੀਨ ਲਿੱਤੀਆਂ, ਗੋਲੀ ਨਾਲ ਮਾਰਤਾ, ਕਿਸੇ ਨੂੰ ਕਦ ਗੋਲੀ ਲੱਗ ਜੂਗੀ, ਕੌਣ ਮਾਰ ਕੇ ਕੌਣ ਤੁਰ ਜੂਗਾ, ਕੋਈ ਸੁਣਵਾਈ ਨਹੀਂ। ਤੇ ਜਿਨ੍ਹਾਂ ਨੇ ਸਹੁੰਆਂ ਖਾਧੀਆਂ ਸੀ ਕਿ ਨਸ਼ਿਆਂ ਨੂੰ ਦਸ ਦਿਨਾਂ 'ਚ ਬੰਦ ਕਰਾਂਗੇ, ਅੱਜ ਨਸ਼ਿਆਂ ਦੇ ਨਾਂ 'ਚ ਇਕੱਲੇ ਡਰਾਮੇ ਹੋ ਰਹੇ ਨੇ। ਜਿਹੜੇ ਵੱਡੇ ਵੱਡੇ ਇਹਨਾਂ ਦੇ ਅਫਸਰ ਫੜੇ ਜਾਂਦੇ ਨੇ, ਬਠਿੰਡੇ 'ਚ ਫੜੀ ਗਈ ਬੀਬੀ, ਇੰਨੀ ਵੱਡੀ ਕੋਠੀ, ਇੰਨੀ ਵੱਡੀ ਗੱਡੀਆਂ, ਨਸ਼ੇ ਦੀ ਜਿਹੜੀ ਤਸਕਰੀ ਕਰਦੀ ਸੀ, ਬਈ ਉਸ ਬੀਬੀ ਨੂੰ ਤਾਂ ਹੱਥ ਲਾਇਆ ਨਹੀਂ, ਲੇਕਿਨ ਇੱਕ ਗੋਨਿਆਣਾ ਮੰਡੀ ਦੇ ਨੌਜਵਾਨ ਨੂੰ ਕਰੰਟ ਲਾ ਲਾ ਕੇ ਵੀ ਦੱਸ ਵੀ ਨਸ਼ੇ ਕਿੱਥੋਂ ਲਾਉਂਦਾ ਸੀ, ਉਸ ਬੰਦੇ ਦੀ ਮੌਤ ਕਰਤੀ। ਕਦੇ ਕਿਸੇ ਦਾ ਘਰ ਢਾਹ ਰਹੇ ਨੇ, ਕਦੇ ਕਿਸੇ ਦਾ ਘਰ ਢਾਹ ਰਹੇ ਨੇ, ਲੇਕਿਨ ਜਿਹੜੇ ਨਸ਼ੇ ਵੇਚਦੇ ਉਹਨਾਂ ਨੂੰ ਪੁਲਿਸ ਹੱਥ ਨਹੀਂ ਲਾ ਰਹੀ। ਭਾਵੇਂ ਤੁਸੀਂ ਪਿਛਲੇ ਸੱਤ ਅੱਠ ਦਿਨਾਂ ਦੀ ਗੱਲ ਹੀ ਦੇਖ ਲਓ, ਭਾਈ ਭਗਤੌਰ 'ਚ ਆਪਣੇ ਇੱਕ ਫੌਜੀ ਜਿਹੜਾ ਨੇ ਨਸ਼ੇ ਰੋਕਣ ਦਾ ਕੰਮ ਕੀਤਾ ਤੇ ਇੰਨੀ ਬੇਸ਼ਰਮੀ ਦੇ ਨਾਲ ਨਸ਼ੇ ਵੇਚਣ ਵਾਲੇ ਨੇ ਜਾ ਕੇ ਉਹਦੀ ਟੰਗਾਂ ਤੋੜਤੀਆਂ, ਉਹ ਵਿਚਾਰਾ ਹਸਪਤਾਲ 'ਚ ਉਹ ਐਡਮਿਟ ਹੈਗੇ। ਤੇ ਜਿਹੜੇ ਨੌਜਵਾਨਾਂ ਨੇ ਲਿਖਤਾ ਸਾਡਾ ਪਿੰਡ ਵਿਕਾਊ ਹੈ, ਉਹਨੂੰ ਸਰਕਾਰ ਦਾ ਐਸਐਚਓ ਆ ਕੇ ਧਮਕੀ ਦਿੰਦਾ ਕਿ ਤੇਰਾ ਇਨਕਾਊਂਟਰ ਕਰਾਂ, ਤੂੰ ਬੋਲਣ ਦੀ ਜੁਰਅਤ ਨਾ ਕਰ। ਇਹ ਭਗਵੰਤ ਮਾਨ ਦੀ ਸਰਕਾਰ ਹੈ। ਪੰਦਰਾਂ ਅਗਸਤ 'ਚ ਬੱਚਿਆਂ ਨੂੰ ਲੈ ਕੇ ਅੰਮ੍ਰਿਤਸਰ ਚਲੇ ਗਿਆ, ਸਹੁੰ ਖਾਧੀਆਂ ਵੀ ਸਾਲ ਭਰ 'ਚ ਨਸ਼ੇ ਖਤਮ ਹੋ ਜਾਣਗੇ। ਸਰਕਾਰ ਬਣੀ ਸੀ, ਕਹਿੰਦਾ ਸੀ ਦਸ ਦਿਨ ਤੇ ਹੋ ਜਾਣਗੇ। ਹੁਣ ਨਸ਼ਿਆਂ ਦੇ ਵਿਰੁੱਧ ਕੱਲਾ ਇੱਕ ਢੋਂਗ ਚੱਲਦਾ ਹੈ। ਜਿਹੜੀ ਬੇਰੋਜ਼ਗਾਰੀ ਪੰਜਾਬ 'ਚ ਵੱਧ ਰਹੀ, ਕਿਉਂਕਿ ਬਾਹਰਲੇ ਬੰਦਿਆਂ ਨੂੰ ਪਹਿਲੇ ਨੌਕਰੀਆਂ ਮਿਲ ਰਹੀਆਂ ਸੀਗੀਆਂ, ਹੁਣ ਤਾਂ ਜੀ ਸ਼ਰੇਆਮ ਜਿਹੜੇ ਦਿੱਲੀ ਦੇ ਲੁਟੇਰੇ ਉੱਥੋਂ ਹਾਰ ਕੇ ਇੱਥੇ ਪਹੁੰਚ ਗਏ ਹੈ। ਮੁੱਖ ਮੰਤਰੀ ਡਮੀ ਬਣੀ ਬੈਠਿਆ ਹੈਗਾ ਤੇ ਚੇਅਰਮੈਨੀਆਂ ਵੀ ਉਹਨਾਂ ਨੂੰ ਜਾ ਰਹੀਆਂ ਨੇ, ਅਹੁਦੇਦਾਰੀਆਂ ਵੀ ਉਹਨਾਂ ਨੂੰ ਜਾ ਰਹੀਆਂ। ਹਰ ਮਹਿਕਮੇ 'ਚ ਬੰਦਿਆਂ ਨੂੰ ਬਿਠਾ ਕੇ ਓਐਸਡੀ ਬਣਾਤਾ ਹੈ, ਕਿਸੇ ਨੂੰ ਕੁਝ ਬਣਾਤਾ ਹੈ। ਤੇ ਹੁਣ ਅਸੀਂ ਤਾਂ ਕੀ ਬੋਲਣਾ, ਹੁਣ ਤਾਂ ਇਹਨਾਂ ਦੇ ਆਪਣੇ ਬੰਦੇ, ਉਹ ਬੀਬੀ ਜਿਹੜੀ ਪਟਿਆਲੇ ਵਾਲੀ, ਇਹਨਾਂ ਦੀ ਮਹਿਲਾ ਵਿੰਗ ਦੀ ਮਹਿਲਾ ਮੋਰਚਾ ਦੀ ਬੀਬੀ, ਉਹ ਆਪ ਉਹਨੇ ਵੀ ਜੰਗ ਖੋਲਤੀ ਆਪਦੇ ਸਰਕਾਰ ਦੇ ਖਿਲਾਫ ਕਿ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਪੰਜਾਬ ਦੇ ਇਹੋ ਜਿਹੇ ਹਾਲਾਤ ਜਿੱਥੇ ਕਰਜ਼ਾਈ ਹੋ ਗਿਆ, ਲੋਕਾਂ ਦੇ ਨੇੜੇ ਕੋਈ ਜਾਂਦਾ ਨਹੀਂ, ਵਿਕਾਸ ਦਾ ਇੱਕ ਡੱਕਾ ਇੱਟ ਕਿਤੇ ਪੈ ਨਹੀਂ ਰਹੀ, ਲੋਕੀ ਹਰ ਪੱਖੋਂ ਦੁਖੀ ਨੇ। ਆਹ ਬੀਬੀਆਂ ਖੜੀਆਂ ਨੇ, ਇਹਨਾਂ ਨੂੰ ਹਜ਼ਾਰ ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ। ਦੱਸੋ ਜੀ, ਪੰਜਾਬ ਦੇ ਕਿਹੜੇ ਕੋਨੇ 'ਚ ਕਿਸੇ ਇੱਕ ਬੀਬੀ ਨੂੰ ਜੇ ਤਿੰਨ ਸਾਲਾਂ 'ਚ ਹਜ਼ਾਰ ਮਿਲਿਆ ਹੈ? ਇਹਨਾਂ ਨੇ ਤਿੰਨ ਸਾਲ 'ਚ ਪੰਜਾਬ 'ਚੋਂ ਲੁੱਟ ਲਿਆ। ਹੁਣ ਕਿਸਾਨਾਂ ਦੀ ਜ਼ਮੀਨਾਂ ਜ਼ਬਰਦਸਤੀ ਖੋਹ ਰਹੇ ਨੇ। ਲੈਂਡ ਪੂਲਿੰਗ ਦਾ ਨਵਾਂ ਬਹਾਨਾ ਬਣਾ ਕੇ ਜ਼ੋਰ ਜ਼ਬਰ ਦੇ ਨਾਲ ਕਿਸਾਨਾਂ ਦੀ ਜ਼ਮੀਨਾਂ ਲੈ ਰਹੇ ਨੇ। ਬੱਚਿਆਂ ਬੇਰੋਜ਼ ਬੇਰੋਜ਼ਗਾਰ ਬੱਚਿਆਂ ਦਾ ਹੱਕ ਬਾਹਰ ਦੇ ਸੂਬਿਆਂ ਦੇ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ ਤੇ ਪੰਜਾਬ ਕਿੱਥੇ ਜਾਊਗਾ? ਇੰਡਸਟਰੀ ਤੋਂ ਹੀ ਭੱਜ ਰਹੀ ਹੈ ਕਿਉਂਕਿ ਗੈਂਗਸਟਰਾਂ ਦਾ ਰਾਜ ਇੱਥੇ ਚੱਲ ਰਿਹਾ, ਕੋਈ ਕਿਤੇ ਸੁਰੱਖਿਆ ਨਾਮ ਦੀ ਕੋਈ ਚੀਜ਼ ਨਹੀਂ। ਸੋ ਮੈਂ ਕਹਿੰਦੀ ਹਾਂ ਕਿ ਇਹ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਲੇਕਿਨ ਮੈਂ ਲੋਕਾਂ ਨੂੰ ਅਜੇ ਵੀ ਅਪੀਲ ਕਰਦੀ ਹਾਂ, ਕਾਂਗਰਸ ਹੋਏ ਜਾਂ ਆਮ ਆਦਮੀ ਹੋਏ, ਇੱਕ ਸਿੱਕੇ ਤੇ ਦੋ ਪਹਿਲੂ ਨੇ। ਦਿੱਲੀ 'ਚ ਇਹਨਾਂ ਦੀ ਭਾਈਵਾਲੀ ਅਜੇ ਵੀ ਹੈ, ਇੱਕ ਦੂਜੇ ਨੂੰ ਗਾਲਾਂ ਕਦੇ ਨਹੀਂ ਕੱਢਣਗੇ। ਇਹ ਦੋਨੋਂ ਇਕੱਠੇ ਹੋ ਕੇ ਇਕੱਲੇ ਅਕਾਲੀ ਦਲ ਨੂੰ ਭੰਡਣਗੇ। ਜਿਹੜੀ ਅਕਾਲੀ ਦਲ ਨੇ ਪਿੰਡ ਪਿੰਡ 'ਚ, ਸ਼ਹਿਰ ਸ਼ਹਿਰ 'ਚ ਵਿਕਾਸ ਵੀ ਕੀਤਾ, ਸਹੂਲਤਾਂ ਵੀ ਦਿੱਤੀਆਂ, ਅਮਨ ਸ਼ਾਂਤੀ ਭਾਈਚਾਰਕ ਸਾਂਝ ਵੀ ਰੱਖੀ ਤੇ ਨਸ਼ਿਆਂ ਦੇ ਖਿਲਾਫ ਜੇ ਕਿਸੇ ਨੇ ਲੜਾਈ ਲੜੀ, ਸਾਡੇ ਟਾਈਮ 'ਚ ਕਿੰਨਾ ਨਸ਼ਾ ਹੁੰਦਾ ਸੀ ਤਾਂ ਅੱਜ ਜੇ ਦਸ ਗੁਣਾ ਵੱਧ ਨਹੀਂ ਗਿਆ ਤੇ ਫਿਰ ਦੱਸੋ ਕੌਣ ਵੇਚ ਰਿਹਾ ਨਸ਼ੇ? ਸੋ ਲੋਕਾਂ ਨੂੰ ਜਾਗਣ ਦੀ ਲੋੜ ਹੈ। ਸਰਕਾਰ ਤੋਂ ਨਾ ਆਸ ਰੱਖੋ, ਇੱਕ ਦੂਜੇ ਨੂੰ ਜਗਾਓ ਤੇ ਇਹਨਾਂ ਸਰਕਾਰਾਂ ਨੂੰ ਰਵਾਨਾ ਕਰਕੇ ਆਪਣੀ ਖੇਤਰੀ ਪਾਰਟੀ ਨੂੰ ਲੈ ਕੇ ਆਓ ਜੇ ਪੰਜਾਬ।